ਪੰਜਾਬ ਇਕੱਲਾ ਸੂਬਾ ਨਹੀਂ, ਪੰਜਾਬ ਇੱਕ ਸੋਚ, ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਕਲਾ, ਪੰਜਾਬ ਦੀ ਹਵਾ ਦੇ ਵਿੱਚ, ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹਨਾਂ ਗੁਰੂਆਂ ਦੀ, ਉਹਨਾਂ ਪੀਰਾਂ ਦੀ, ਤੇ ਮਹਾਰਾਜ ਦੀ ਕਿਰਪਾ ਸਦਾ ਵਰਤਣੀ ਆ। ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ। ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਹਾਂ। ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ, ਕਿਵੇਂ ਸਾਰੇ ਭਰਾ, ਸਾਰੇ ਪੰਜਾਬ ਦੇ ਪੁੱਤ ਕਿਵੇਂ ਇਕੱਠੇ ਹੋ ਗਏ, ਹਨਾ। ਹਰੇਕ ਜਿਹਦੇ ਕੋਲੋਂ ਜੋ ਸਰਦਾ, ਜੋ ਪੁਰਦਾ, ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਚੀਜ਼ ਮਾਣ ਵਾਲੀ ਆ ਬਹੁਤ, ਜਿਹਦੇ ਕੋਲੋਂ ਜੋ ਵੀ ਸਰ ਰਿਹਾ ਤੇ ਜਿੱਥੇ ਜਿੱਥੇ ਬੈਠੇ ਸੀ, ਜਿਹਨੇ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ, ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵੱਲ ਨੂੰ ਆ। ਤੇ ਪੰਜਾਬ ਨੇ ਕਦੇ ਵੀ, ਪੰਜਾਬੀਆਂ ਨੇ ਕਦੇ ਵੀ ਕਿਤੇ ਵੀ ਕੋਈ ਔਖੀ ਘੜੀ ਆਈ ਹੈ, ਕਿਸੇ ਤੇ ਕੋਈ ਔਖਾ ਸਮਾਂ ਆਇਆ, ਤਾਂ ਸਭ ਤੋਂ ਮੂਹਰੇ ਹੋ ਕੇ ਜਾਂਦੇ ਰਹੇ ਆ। ਚਾਹੇ ਲੰਗਰ ਲਾਉਣੇ ਸੀ, ਚਾਹੇ ਕੋਈ ਸੇਵਾ ਸੀ, ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜ਼ਾਸਟਰ ਸੀ ਜਾਂ ਕਦੇ ਵੀ ਕੋਈ ਤਕਲੀਫ ਆਈ ਆ, ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੋੜਿਆ। ਉਹ ਗੱਲ ਵੱਖ ਆ ਕਿ ਅੱਜ ਪੰਜਾਬ ਵੱਲ ਨੂੰ ਮੂੰਹ ਬਹੁਤ ਥੋੜ੍ਹੇ ਕਰ ਰਹੇ ਆ।